ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜਦੋਂ ਅਸੀਂ ਬਾਣੀ ਪੜ੍ਹਾਂਗੇ, ਦੋ ਅਲੱਗ-ਅਲੱਗ ਅੰਗਾਂ ਦੇ ਉੱਤੇ ਦਰਜ ਕੀਤਾ ਹੋਇਆ ਹੈ। ਪਹਿਲੇ ਇਸ ਨੂੰ ਸ਼ਬਦ ਨੂੰ ਅਸੀਂ ਅੱਠ ਅੰਗ ਦੇ ਉੱਤੇ ਪੜ੍ਹਾਂਗੇ, ਉਸ ਤੋਂ ਬਾਅਦ ਤਿੰਨ ਸੌ ਅਠਤਾਲੀ ਅੰਗ ਦੇ ਉੱਤੇ। ਅੱਠ ਅੰਗ ਦੇ ਉੱਤੇ ਜਿਹੜਾ ਸ਼ਬਦ ਹੈ, ਇਹਨੂੰ ਅਸੀਂ ਰਹਿਰਾਸ ਦੀ ਬਾਣੀ ਵਿੱਚ ਪੜ੍ਹਦੇ ਹਾਂ ਤੇ ਇਸ ਸ਼ਬਦ ਦੇ ਵਿੱਚ ਸਿਰਲੇਖ ਜਿਹੜਾ ਲਿਖਿਆ ਹੋਇਆ ਉੱਤੇ ਆਸਾ ਮਹੱਲਾ ਪਹਿਲਾ। ਪਰ ਜਦੋਂ ਇਸੇ ਸ਼ਬਦ ਨੂੰ ਅਸੀਂ ਤਿੰਨ ਸੌ ਅਠਤਾਲੀ ਅੰਗ ਦੇ ਉੱਤੇ ਜਾ ਕੇ ਪੜ੍ਹਾਂਗੇ, ਉੱਥੇ ਜਿਹੜਾ ਸਿਰਲੇਖ ਇਸ ਸ਼ਬਦ ਦਾ ਹੋਵੇਗਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਰਾਗ ਆਸਾ ਮਹੱਲਾ ਪਹਿਲਾ, ਚੌਪਦੇ ਘਰ ਦੂਜਾ। ਤੋਂ ਪਹਿਲਾਂ ਤਾਂ ਸਿਰਲੇਖ ਦਾ ਫਰਕ ਹੈ, ਜਦੋਂ ਅਸੀਂ ਇਹ ਪਾਠ ਦਾ ਫਰਕ ਧਿਆਨ ਨਾਲ ਦੇਖਾਂਗੇ। ਹੁਣ ਜਦੋਂ ਇਹ ਸ਼ਬਦ ਦੀ ਸ਼ੁਰੂਆਤ ਹੁੰਦੀ ਹੈ, ਸੁਣ ਵੱਡਾ ਆਖੈ ਸਭ ਕੋਏ, ਰਹਿਰਾਸ ਦੀ ਬਾਣੀ ਦੇ ਵਿੱਚ ਜਦੋਂ ਪੜ੍ਹਾਂਗੇ ਸਭ ਕੋਏ, ਪਰ ਜਦੋਂ ਆਸਾ ਰਾਗ ਦੇ ਵਿੱਚ ਇਸੇ ਸ਼ਬਦ ਦੀਆਂ ਇਹਨਾਂ ਪੰਕਤੀਆਂ ਨੂੰ ਪੜ੍ਹਾਂਗੇ, ਸੁਣ ਵੱਡਾ ਆਖੈ ਸਭ ਕੋਈ, ਸੱਸਾ ਭੱਬੇ ਨੂੰ ਔਂਕੜ ਰਹਿਰਾਸ ਦੇ ਵਿੱਚ ਲੱਗੀ ਮਿਲੇਗੀ, ਕੋਏ ਈੜੀ ਸਿਹਾਰੀ ਨਾਲ ਕੋਏ ਸ਼ਬਦ ਹੋਵੇਗਾ। ਪਰ ਜਦੋਂ ਆਸਾ ਰਾਗ 'ਚ ਪੜ੍ਹਾਂਗੇ, ਸੱਸਾ ਭੱਬੇ ਨੂੰ ਔਂਕੜ ਨਹੀਂ ਹੋਵੇਗੀ ਤੇ ਕੋਏ ਦੀ ਜਗ੍ਹਾ ਈੜੀ ਬਿਹਾਰੀ ਦੇ ਨਾਲ ਕੋਈ ਸ਼ਬਦ ਹੋਵੇਗਾ। ਸੋ ਰਹਿਰਾਸ ਦੇ ਵਿੱਚ ਪੰਕਤੀ ਪੜ੍ਹਾਂਗੇ, ਸੁਣ ਵੱਡਾ ਆਖੈ ਸਭ ਕੋਏ, ਕਿ ਪ੍ਰਮਾਤਮਾ ਨੂੰ ਸੁਣ ਕੇ ਹਰ ਕੋਈ ਵੱਡਾ ਕਹਿੰਦਾ ਹੈ। ਆਸਾ ਰਾਗ ਵਿੱਚ ਪੜ੍ਹਾਂਗੇ, ਸੁਣ ਵੱਡਾ ਆਖੈ ਸਭ ਕੋਈ, ਇਹ ਫਰਕ ਹੈ। ਅਗਲੀ ਪੰਕਤੀ ਦੇ ਵਿੱਚ ਕੇਵਡ ਵੱਡਾ ਡੀਠਾ ਹੋਏ, ਪਰ ਜਦੋਂ ਆਸਾ ਰਾਗ ਵਿੱਚ ਪੜ੍ਹਾਂਗੇ, ਕੇਵਡ ਵੱਡਾ ਡੀਠਾ ਹੋਈ, ਹਾਹੇ ਨੂੰ ਹੋੜਾ ਈੜੀ ਨੂੰ ਬਿਹਾਰੀ, ਇਹ ਫਰਕ ਹੈ। ਰਹਿਰਾਸ ਦੀ ਬਾਣੀ ਦੇ ਵਿੱਚ ਈੜੀ ਨੂੰ ਸਿਹਾਰੀ ਹੋਏ, ਇੱਧਰ ਈੜੀ ਨੂੰ ਬਿਹਾਰੀ ਹੋਈ, ਹਾਹੇ ਨੂੰ ਹੋੜਾ ਈੜੀ ਸਿਹਾਰੀ ਹੋਏ, ਹਾਹੇ ਨੂੰ ਹੋੜਾ ਈੜੀ ਬਿਹਾਰੀ ਹੋਈ। ਸੋ ਇਹ ਫਰਕ ਜਿਹੜਾ ਧਿਆਨ ਵਿੱਚ ਰੱਖਣਾ ਜਦੋਂ ਅਸੀਂ ਪਾਠ ਕਰਨਾ ਹੈ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਰਹਿਰਾਸ। ਸੁਣ ਵੱਡਾ ਆਖੈ ਸਭ ਕੋਈ, ਕੇਵਡ ਵੱਡਾ ਡੀਠਾ ਹੋਈ, ਆਸਾ ਰਾਗ ਵਿੱਚ। ਹੁਣ ਜਦੋਂ ਇਸੇ ਸ਼ਬਦ ਨੂੰ ਅਸੀਂ ਅੱਗੇ ਜਾ ਕੇ ਪੰਕਤੀਆਂ ਜਿਹੜੀਆਂ ਪੜ੍ਹਾਂਗੇ ਨਾ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰਹਾਈ।
ਪਦਛੇਦ ਬੀੜ ਤੇ ਜਦੋਂ ਸਤਿਗੁਰਾਂ ਦੇ ਅਸੀਂ ਪਾਠ ਪੜਾਂਗੇ, ਰਹਿਰਾਸ ਦੇ ਵਿੱਚ ਗੁਰ, ਗੱਗੇ ਨੂੰ ਔਂਕੜ ਰਾਰਾ ਗੁਰ, ਅੱਗੇ ਗੱਗੇ ਨੂੰ ਔਂਕੜ ਰਾਰਾ, ਹਾਹੇ ਨੂੰ ਕੰਨਾ, ਈੜੀ ਬਿਹਾਰੀ ਇਕੱਠਾ ਮਿਲੇਗਾ। ਪਰ ਜਦੋਂ ਆਸਾ ਰਾਗ ਵਿੱਚ ਪੜਾਂਗੇ, ਉੱਥੇ ਗੱਗੇ ਨੂੰ ਔਂਕੜ ਰਾਰਾ ਗੁਰ ਤੇ ਨਾਲ ਗੱਗੇ ਨੂੰ ਔਂਕੜ ਰਾਰਾ ਫਿਰ ਗੁਰ ਅਲੱਗ ਮਿਲੇਗਾ, ਹਾਈ ਸ਼ਬਦ ਅਲੱਗ ਮਿਲੇਗਾ ਪੜ੍ਹਨ ਦੇ ਵਿੱਚ। ਪਰ ਇਹਦਾ ਕੋਈ ਜ਼ਿਆਦਾ ਫਰਕ ਨਹੀਂ ਹੈ। ਜਦੋਂ ਅਸੀਂ ਲੜੀਵਾਰ ਬੀੜ ਤੇ ਪਾਠ ਕਰਾਂਗੇ ਤਾਂ ਦੋਨਾਂ ਦਾ ਇੱਕੋ ਤਰ੍ਹਾਂ ਦਾ ਜਿਹੜਾ ਪੰਕਤੀ ਦੇ ਵਿੱਚ ਜਿਹੜਾ ਹੈ ਸੇਮ ਸ਼ਬਦ ਪੜ੍ਹਨ ਨੂੰ ਮਿਲ ਜਾਣਗੇ। ਇਸ ਕਰਕੇ ਮੈਂ ਇਹਨੂੰ ਸਕਰੀਨ ਬੋਰਡ ਤੇ ਨਹੀਂ ਲਿਖਿਆ ਹੋਇਆ। ਜਦੋਂ ਅਸੀਂ ਅੱਗੇ ਪੜ੍ਹਾਂਗੇ ਨਾ ਜਾ ਕੇ ਇਸੇ ਪਾਠ ਨੂੰ, ਤਾਂ ਸਤਿਗੁਰੂ ਪਾਤਸ਼ਾਹ ਅੱਗੇ ਜਾ ਕੇ ਸਾਨੂੰ ਇੱਕ ਗੱਲ ਕਹਿੰਦੇ ਨੇ, ਕਹਿੰਦੇ ਨੇ ਸਿੱਧਾਂ ਪੁਰਖਾਂ ਕੀਆਂ ਵਡਿਆਈਆਂ। ਜਦੋਂ ਸੰਪਰਦਾਵਾਂ ਦੇ ਵਿੱਚ ਇਹ ਪਾਠ ਪੜ੍ਹਾਇਆ ਜਾਂਦਾ, ਸਿੱਧਾ ਪੁਰਖਾ ਕੀਆ ਵਡਿਆਈਆ, ਪਰ ਜਦੋਂ ਅਸੀਂ ਇਹਨੂੰ ਆਸਾ ਰਾਗ ਵਿੱਚ ਦੇਖਾਂਗੇ ਨਾ ਜਾ ਕੇ, ਸਿੱਧਾ ਪੁਰਖਾ ਕੀਆ ਵਡਿਆਈਆਂ, ਐੜੇ ਨੂੰ ਕੰਨਾ ਲਾ ਕੇ ਉੱਪਰ ਬਿੰਦੀ ਲੱਗੀ ਹੋਈ ਹੈ, ਪਰ ਇਹ ਹੈ ਸਾਰੇ ਬਹੁ ਵਚਨ ਹੀ ਨੇ, ਸਿੱਧਾ ਪੁਰਖਾਂ ਕੀਆਂ ਵਡਿਆਈਆਂ। ਇਸ ਕਰਕੇ ਜਿਹੜੇ ਅਰਥ ਮੁਤਾਬਕ ਵਿਦਵਾਨ ਪਾਠ ਕਰਦੇ ਨੇ, ਉਹ ਇਹਨਾਂ ਸਾਰਿਆਂ ਤੇ ਬਿੰਦੀਆਂ ਲਾ ਕੇ ਸਿੱਧਾ ਪੁਰਖਾਂ ਕੀਆਂ ਵਡਿਆਈਆਂ। ਪਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦੇ ਹਾਂ ਨਾ, ਇਹਨਾਂ ਦੋਨਾਂ ਪੰਕਤੀਆਂ ਦੇ ਰਹਿਰਾਸ ਦੇ ਵਿੱਚ ਐੜੇ ਦੇ ਕੰਨੇ ਦੇ ਉੱਪਰ ਬਿੰਦੀ ਨਹੀਂ, ਪਰ ਆਸਾ ਰਾਗ ਦੇ ਵਿੱਚ ਐੜੇ ਨੂੰ ਕੰਨਾ ਉੱਪਰ ਬਿੰਦੀ ਲੱਗੀ ਹੋਈ ਹੈ। ਇਹ ਫਰਕ ਹੈ। ਤੋ ਅੱਗੇ ਸਤਿਗੁਰ ਫਿਰ ਸਾਨੂੰ ਕਹਿੰਦੇ ਨੇ, ਆਖਣ ਵਾਲਾ ਕਿਆ ਵਿਚਾਰਾ। ਇਹ ਵਿੱਚੋਂ ਵਿੱਚੋਂ ਪੰਕਤੀਆਂ ਮੈਂ ਸਾਂਝੀਆਂ ਕਰ ਰਿਹਾ ਆਪ ਸੰਗਤਾਂ ਦੇ ਨਾਲ, ਜਿਨ੍ਹਾਂ ਦੇ ਵਿੱਚ ਫਰਕ ਹੈ। ਆਖਣ ਵਾਲਾ ਕਿਆ ਵਿਚਾਰਾ, ਇੱਥੇ ਵਿਚਾਰਾ ਸ਼ਬਦ ਵਾਵੇ ਨਾਲ ਹੈ, ਵਾਵੇ ਲਾਮ, ਚੱਚੇ ਨੂੰ ਕੰਨਾ, ਰਾਰੇ ਨੂੰ ਕੰਨਾ। ਕਿ ਮਾਲਕ ਤੇਰੇ ਗੁਣ ਆਖਣ ਵਾਲਾ ਮਨੁੱਖ ਵਿਚਾਰਾ ਕਿਆ ਹੈ, ਇਹਦੀ ਪਾਇਆ ਕਿਆ ਹੈ, ਸਿਫਤੀਂ ਭਰੇ ਤੇਰੇ ਭੰਡਾਰਾ, ਤੇਰੇ ਤਾਂ ਖਜ਼ਾਨੇ ਸਿਫਤਾਂ ਦੇ ਭਰੇ ਪਏ ਨੇ, ਤੇਰੀ ਤਾਂ ਸਿਫਤਾਂ ਹੀ ਬਹੁਤ ਨੇ। ਪਰ ਜਦੋਂ ਇਹਨੂੰ ਆਸਾ ਰਾਗ ਵਿੱਚ ਪੜ੍ਹਾਂਗੇ ਨਾ, ਆਖਣ ਵਾਲਾ ਕਿਆ ਬੇਚਾਰਾ ਬੱਬੇ ਨਾਲ ਹੋਵੇਗਾ, ਬੱਬੇ ਲਾਮ, ਚੱਚੇ ਨੂੰ ਕੰਨਾ, ਰਾਰੇ ਨੂੰ ਕੰਨਾ, ਬੇਚਾਰਾ ਸਿਫਤੀ ਭਰੇ ਤੇਰੇ ਭੰਡਾਰਾ। ਸੋ ਇਹ ਇੱਥੇ ਫਰਕ ਹੈਗਾ। ਇਸ ਤਰ੍ਹਾਂ ਜਦੋਂ ਇਹ ਪਾਠ ਪੜ੍ਹਾਂਗੇ ਅਸੀਂ ਰਹਿਰਾਸ ਦੇ ਵਿੱਚ ਇਸ ਸ਼ਬਦ ਨੂੰ, ਉਸ ਤੋਂ ਬਾਅਦ ਆਸਾ ਰਾਗ ਦੇ ਵਿੱਚ ਪਹਿਲੇ ਸਿਰਲੇਖ ਦਾ ਫਰਕ ਹੋਵੇਗਾ, ਉਸ ਤੋਂ ਬਾਅਦ ਸ਼ਬਦਾਂ ਦੇ ਵਿੱਚ ਅੱਖਰਾਂ ਤੇ ਲਗਾ ਮਾਤਰਾ ਦਾ ਫਰਕ ਹੋਵੇਗਾ। ਇਸ ਦਾ ਧਿਆਨ ਜ਼ਰੂਰ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।